guru gobind singh ji ਅਤੇ ਉਹਨਾਂ ਦੇ ਸ਼ੇਰ ਸਿੱਖਾਂ ਦੀਆਂ ਅਜਿਹੀਆਂ ਕਹਾਣੀਆਂ ਜੋ ਸ਼ਾਇਦ ਤੁਸੀਂ ਪਹਿਲਾਂ ਕਦੇ ਨਾ ਸੁਣੀਆਂ ਹੋਣ। ਤਿਆਰ ਹੋ ਜਾਓ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹ ਜਾਏਗੀ, ਤੁਹਾਡੀ ਰੂਹ ਨੂੰ ਜਗਾਏਗੀ ਅਤੇ ਤੁਹਾਨੂੰ ਸਿੱਖੀ ਦੀ ਉਸ ਸ਼ਕਤੀ ਨਾਲ ਜੋੜੇਗੀ ਜਿਸ ਨੇ ਦੁਨੀਆ ਨੂੰ ਸਦਾ ਲਈ ਬਦਲ ਦਿੱਤਾ। ਪਹਿਲਾਂ ਤਾਂ ਆਓ ਗੁਰੂ ਜੀ ਦੀ ਉਸ ਸ਼ਕਤੀ ਦੀ ਗੱਲ ਕਰੀਏ ਜਿਸ ਨੇ ਆਮ ਇਨਸਾਨਾਂ ਨੂੰ ਸ਼ੇਰ ਬਣਾਇਆ। ਗੁਰੂ ਗੋਬਿੰਦ ਸਿੰਘ ਜੀ ਸਿਰਫ ਇੱਕ ਗੁਰੂ ਨਹੀਂ ਸਨ, ਉਹ ਇੱਕ ਅਜਿਹੀ ਜੋਤ ਸਨ ਜਿਸ ਨੇ ਹਰ ਇੱਕ ਸਿੱਖ ਦੇ ਅੰਦਰ ਸੁੱਤੀ ਹੋਈ ਬਹਾਦਰੀ ਨੂੰ ਜਗਾਇਆ। ਉਹਨਾਂ ਨੇ ਸਿੱਖੀ ਨੂੰ ਨਾ ਸਿਰਫ ਧਰਮ ਦੀ ਸ਼ਕਲ ਦਿੱਤੀ, ਸਗੋਂ ਇੱਕ ਅਜਿਹੀ ਜੰਗਜੂ ਫੌਜ ਤਿਆਰ ਕੀਤੀ ਜਿਸ ਦੀਆਂ ਮਿਸਾਲਾਂ ਅੱਜ ਵੀ ਦੁਨੀਆ ਦੇ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖੀਆਂ ਜਾਂਦੀਆਂ ਹਨ। ਪਰ ਕੀ ਤੁਸੀਂ ਜਾਣਦੇ ਹੋ ਇਸ ਸ਼ਕਤੀ ਦੀ ਨੀਂਹ ਕਿਵੇਂ ਰੱਖੀ ਗਈ? ਆਓ ਇੱਕ ਅਜਿਹੀ ਕਹਾਣੀ ਨਾਲ ਸ਼ੁਰੂਆਤ ਕਰਦੇ ਹਾਂ ਜਿਸ ਨੇ ਸਿੱਖੀ ਦੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ। ਸੋਲਾਂ ਸੌ ਨੜਿਨਵੇਂ ਦੀ ਉਹ ਵਿਸਾਖੀ ਜਿਸ ਨੂੰ ਆਪਾਂ ਸਾਰਿਆਂ ਨੇ ਸੁਣਿਆ ਹੈ। ਪਰ ਕੀ ਤੁਸੀਂ ਕਦੇ ਉਸ ਪਲ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਹਜ਼ਾਰਾਂ ਦੀ ਭੀੜ ਅੱਗੇ ਖੜ੍ਹੇ ਹੋ ਕੇ ਇੱਕ ਸਿਰ ਮੰਗਿਆ ਸੀ? ਸੋਚੋ ਉਸ ਵਕਤ ਦੀ ਸਥਿਤੀ। ਚਾਰੇ ਪਾਸੇ ਸੰਨਾਟਾ, ਲੋਕ ਸਾਹ ਰੋਕ ਕੇ ਗੁਰੂ ਜੀ ਦੀ ਗੱਲ ਸੁਣ ਰਹੇ ਸਨ। ਗੁਰੂ ਜੀ ਦੀ ਤਲਵਾਰ ਚਮਕ ਰਹੀ ਸੀ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਅੱਗ ਸੀ ਜਿਸ ਨੇ ਸਾਰੀ ਸੰਗਤ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਕੀ ਸੀ ਉਸ ਪਲ ਵਿੱਚ, ਕੀ ਸੀ ਉਸ ਸੱਦੇ ਵਿੱਚ ਜਿਸ ਨੇ ਪੰਜ ਸਿੱਖਾਂ ਨੂੰ ਆਪਣਾ ਸਿਰ ਦੇਣ ਲਈ ਖੜ੍ਹੇ ਹੋਣ ਲਈ ਪ੍ਰੇਰਿਆ? ਪਹਿਲਾ ਖੜ੍ਹਾ ਹੋਇਆ ਭਾਈ ਦਇਆ ਸਿੰਘ, ਇੱਕ ਸਾਧਾਰਨ ਜਿਹਾ ਇਨਸਾਨ ਜਿਸ ਦੇ ਅੰਦਰ ਸਿੱਖੀ ਦੀ ਜੋਤ ਜਾਗ ਉੱਠੀ। ਫਿਰ ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੁਹਕਮ ਸਿੰਘ ਅਤੇ ਭਾਈ ਸਾਹਿਬ ਸਿੰਘ। ਇਹ ਪੰਜੇ ਸਿੱਖ ਨਹੀਂ ਸਨ, ਇਹ ਪੰਜ ਸ਼ੇਰ ਸਨ ਜਿਨ੍ਹਾਂ ਨੇ ਗੁਰੂ ਜੀ ਦੀ ਇੱਕ ਸੱਦ ਤੇ ਆਪਣੀ ਜਾਨ ਦੀ ਬਾਜ਼ੀ ਲਗਾ ਦਿੱਤੀ। ਪਰ ਕੀ ਤੁਸੀਂ ਜਾਣਦੇ ਹੋ, ਗੁਰੂ ਜੀ ਨੇ ਉਸ ਦਿਨ ਸਿਰਫ ਪੰਜ ਸਿਰ ਨਹੀਂ ਮੰਗੇ ਸਨ, ਸਗੋਂ ਉਹਨਾਂ ਨੇ ਇੱਕ ਅਜਿਹੀ ਫੌਜ ਦੀ ਨੀਂਹ ਰੱਖੀ ਸੀ ਜਿਸ ਨੂੰ ਅਸੀਂ ਅੱਜ khalsa panth ਦੇ ਨਾਂ ਨਾਲ ਜਾਣਦੇ ਹਾਂ। ਜਦੋਂ ਗੁਰੂ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤਾਂ ਉਸ ਦਿਨ ਸਿਰਫ ਪੰਜ ਸਿੱਖ ਹੀ ਨਹੀਂ, ਸਗੋਂ ਸਾਰੀ ਸਿੱਖੀ ਦਾ ਜਨਮ ਹੋਇਆ। ਗੁਰੂ ਜੀ ਨੇ ਆਪਣੇ ਪੰਜ ਪਿਆਰਿਆਂ ਨੂੰ ਕਿਹਾ, ਤੁਸੀਂ ਮੇਰੇ ਸਿੱਖ ਨਹੀਂ, ਮੇਰੇ ਗੁਰੂ ਹੋ। ਸੋਚੋ, ਇਹ ਕਿੰਨੀ ਵੱਡੀ ਗੱਲ ਸੀ। ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਆਪਣੇ ਤੋਂ ਵੀ ਉੱਚਾ ਸਥਾਨ ਦਿੱਤਾ। ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਸੋਚ ਜਿਸ ਨੇ ਸਿੱਖੀ ਨੂੰ ਸਦਾ ਲਈ ਅਮਰ ਕਰ ਦਿੱਤਾ। ਚੱਲੋ ਹੁਣ ਇੱਕ ਹੋਰ ਅਣਸੁਣੀ ਕਹਾਣੀ ਵੱਲ ਵਧਦੇ ਹਾਂ। ਕੀ ਤੁਸੀਂ ਭਾਈ ਜੈਤਾ ਜੀ ਦਾ ਨਾਂ ਸੁਣਿਆ ਹੈ? ਜੇ ਨਹੀਂ ਤਾਂ ਤਿਆਰ ਹੋ ਜਾਓ, ਕਿਉਂਕਿ ਇਹ ਕਹਾਣੀ ਤੁਹਾਡੇ ਰੌਂਗਟੇ ਖੜ੍ਹੇ ਕਰ ਦੇਵੇਗੀ। ਭਾਈ ਜੈਤਾ ਜੀ, ਜਿਨ੍ਹਾਂ ਨੂੰ ਅੱਜ ਅਸੀਂ ਭਾਈ ਜੀਵਨ ਸਿੰਘ ਜੀ ਦੇ ਨਾਂ ਨਾਲ ਜਾਣਦੇ ਹਾਂ, ਸਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਿੱਖ।
ਜਦੋਂ ਸੋਲਾਂ ਸੌ ਪਝੱਤਰ ਵਿੱਚ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ, ਤਾਂ ਉਸ ਸਮੇਂ ਪੂਰੇ ਦੇਸ਼ ਵਿੱਚ ਮੁਗਲ ਸ਼ਾਸਕ ਔਰੰਗਜ਼ੇਬ ਦਾ ਖੌਫ ਸੀ। ਕੋਈ ਵੀ ਗੁਰੂ ਜੀ ਦੇ ਸਰੀਰ ਨੂੰ ਚੁੱਕਣ ਦੀ ਹਿੰਮਤ ਨਹੀਂ ਸੀ ਕਰ ਰਿਹਾ। ਪਰ ਭਾਈ ਜੈਤਾ ਜੀ, ਇੱਕ ਸਾਧਾਰਨ ਸਿੱਖ, ਜਿਨ੍ਹਾਂ ਦਾ ਪਰਿਵਾਰ ਸਮਾਜ ਵਿੱਚ ਨੀਵਾਂ ਮੰਨਿਆ ਜਾਂਦਾ ਸੀ, ਨੇ ਉਸ ਦਿਨ ਅਜਿਹੀ ਬਹਾਦਰੀ ਦਿਖਾਈ ਜਿਸ ਦੀ ਮਿਸਾਲ ਇਤਿਹਾਸ ਵਿੱਚ ਕਿਤੇ ਨਹੀਂ ਮਿਲਦੀ। ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕਿਆ ਅਤੇ ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਮੁਗਲ ਫੌਜਾਂ ਦੀਆਂ ਅੱਖਾਂ ਵਿੱਚ ਧੂੜ ਪਾਉਂਦੇ ਹੋਏ ਉਸ ਸੀਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚਾਇਆ। ਸੋਚੋ, ਇਹ ਕਿੰਨੀ ਵੱਡੀ ਹਿੰਮਤ ਦੀ ਗੱਲ ਸੀ। ਇੱਕ ਸਿੱਖ, ਜਿਸ ਨੂੰ ਸਮਾਜ ਨੀਵਾਂ ਸਮਝਦਾ ਸੀ, ਉਸ ਨੇ ਗੁਰੂ ਦੀ ਮਰਿਆਦਾ ਨੂੰ ਸੰਭਾਲਣ ਲਈ ਆਪਣੀ ਜਾਨ ਦੀ ਪਰਵਾਹ ਨਾ ਕੀਤੀ। ਜਦੋਂ ਭਾਈ ਜੈਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਮਣੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਰੱਖਿਆ, ਤਾਂ ਗੁਰੂ ਜੀ ਨੇ ਉਹਨਾਂ ਨੂੰ ਗਲ ਨਾਲ ਲਗਾਇਆ ਅਤੇ ਕਿਹਾ, "ਰੰਗਰੇਟਾ ਗੁਰੂ ਕਾ ਬੇਟਾ।" ਇਹ ਸ਼ਬਦ ਸਿਰਫ ਭਾਈ ਜੈਤਾ ਜੀ ਲਈ ਨਹੀਂ, ਸਗੋਂ ਸਾਰੇ ਸਿੱਖ ਪੰਥ ਲਈ ਸਨ। ਗੁਰੂ ਜੀ ਨੇ ਸਮਝਾਇਆ ਕਿ ਸਿੱਖੀ ਵਿੱਚ ਨਾ ਕੋਈ ਜਾਤ, ਨਾ ਪਾਤ, ਸਿਰਫ ਗੁਰੂ ਦੀ ਸੇਵਾ ਅਤੇ ਸੱਚ ਦੀ ਜੰਗ। ਚੱਲੋ ਹੁਣ ਇੱਕ ਹੋਰ ਸ਼ਾਨਦਾਰ ਕਹਾਣੀ ਸੁਣਦੇ ਹਾਂ, ਜੋ ਗੁਰੂ ਜੀ ਦੇ ਸਿੱਖਾਂ ਦੀ ਅਜੀਬ ਹਿੰਮਤ ਨੂੰ ਦਰਸਾਉਂਦੀ ਹੈ। ਅਨੰਦਪੁਰ ਸਾਹਿਬ ਦੀ ਜੰਗ ਦੀ ਗੱਲ ਹੈ। ਮੁਗਲ ਫੌਜ ਨੇ ਅਨੰਦਪੁਰ ਸਾਹਿਬ ਦਾ ਘੇਰਾ ਪਾ ਲਿਆ ਸੀ। ਉਸ ਸਮੇਂ ਗੁਰੂ ਜੀ ਦੀ ਫੌਜ ਵਿੱਚ ਸੰਖਿਆ ਬਹੁਤ ਘੱਟ ਸੀ, ਪਰ ਹਿੰਮਤ ਅਤੇ ਜੋਸ਼ ਅਸਮਾਨ ਨੂੰ ਛੂਹ ਰਿਹਾ ਸੀ। ਮੁਗਲ ਸੈਨਾਪਤੀ ਨੇ ਸੋਚਿਆ ਕਿ ਉਹ ਇੱਕ ਨਸ਼ਿਆਂ ਵਿੱਚ ਚੂਰ ਹਾਥੀ ਨੂੰ ਅਨੰਦਪੁਰ ਦੇ ਕਿਲ੍ਹੇ ਦੇ ਦਰਵਾਜ਼ੇ ਵੱਲ ਛੱਡ ਦੇਵੇਗਾ, ਜਿਸ ਨਾਲ ਸਿੱਖਾਂ ਦੀ ਰੱਖਿਆ ਟੁੱਟ ਜਾਵੇਗੀ। ਪਰ ਗੁਰੂ ਜੀ ਦੇ ਸਿੱਖ ਕੋਈ ਆਮ ਇਨਸਾਨ ਨਹੀਂ ਸਨ। ਭਾਈ ਬਚਿੱਤਰ ਸਿੰਘ ਜੀ ਨੇ, ਜਿਨ੍ਹਾਂ ਦੀ ਬਹਾਦਰੀ ਦੀਆਂ ਮਿਸਾਲਾਂ ਅੱਜ ਵੀ ਸੁਣੀਆਂ ਜਾਂਦੀਆਂ ਹਨ, ਇੱਕ ਸਾਧਾਰਨ ਭਾਲੇ ਨਾਲ ਉਸ ਵਿਸ਼ਾਲ ਹਾਥੀ ਨੂੰ ਰੋਕਣ ਦੀ ਜ਼ਿੰਮੇਵਾਰੀ ਲਈ। ਸੋਚੋ, ਇੱਕ ਸਿੱਖ ਜਿਸ ਦੇ ਸਾਹਮਣੇ ਇੱਕ ਨਸ਼ੇ ਵਿੱਚ ਚੂਰ, ਗੁੱਸੇ ਨਾਲ ਭਰਿਆ ਹਾਥੀ ਆ ਰਿਹਾ ਸੀ ਅਤੇ ਉਸ ਦੇ ਹੱਥ ਵਿੱਚ ਸਿਰਫ ਇੱਕ ਭਾਲਾ। ਪਰ ਭਾਈ ਬਚਿੱਤਰ ਸਿੰਘ ਨੇ ਗੁਰੂ ਜੀ ਦੀ ਕਿਰਪਾ ਨਾਲ ਅਜਿਹੀ ਹਿੰਮਤ ਦਿਖਾਈ ਕਿ ਉਹਨਾਂ ਨੇ ਆਪਣੇ ਭਾਲੇ ਨਾਲ ਹਾਥੀ ਦੀ ਸੁੰਡ ਤੇ ਵਾਰ ਕੀਤਾ ਅਤੇ ਉਸ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੱਤਾ। ਇਹ ਸਿਰਫ ਇੱਕ ਜੰਗ ਦੀ ਜਿੱਤ ਨਹੀਂ ਸੀ, ਸਗੋਂ ਗੁਰੂ ਜੀ ਦੇ ਸਿੱਖਾਂ ਦੀ ਉਸ ਅਟੁੱਟ ਸ਼ਰਧਾ ਦੀ ਜਿੱਤ ਸੀ ਜਿਸ ਨੇ ਅਸੰਭਵ ਨੂੰ ਸੰਭਵ ਕਰ ਦਿਖਾਇਆ। ਭਾਈ ਬਚਿੱਤਰ ਸਿੰਘ ਜੀ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਗੁਰੂ ਦੀ ਕਿਰਪਾ ਨਾਲ ਜੁੜ ਜਾਈਏ, ਤਾਂ ਕੋਈ ਵੀ ਰੁਕਾਵਟ ਸਾਡੇ ਸਾਹਮਣੇ ਨਹੀਂ ਟਿਕ ਸਕਦੀ। ਕੀ ਤੁਸੀਂ ਸੋਚਦੇ ਹੋ ਕਿ ਸਿੱਖੀ ਦੀ ਬਹਾਦਰੀ ਸਿਰਫ ਮਰਦਾਂ ਤੱਕ ਸੀਮਿਤ ਸੀ? ਤਾਂ ਆਓ ਮਾਈ ਭਾਗੋ ਜੀ ਦੀ ਕਹਾਣੀ ਸੁਣੀਏ, ਜਿਨ੍ਹਾਂ ਨੇ ਸਿੱਖੀ ਦੀ ਸ਼ਾਨ ਨੂੰ ਨਵੀਆਂ ਉਚਾਈਆਂ ਤੇ ਪਹੁੰਚਾਇਆ। ਮਾਈ ਭਾਗੋ ਜੀ, ਜਿਨ੍ਹਾਂ ਨੂੰ ਅਸੀਂ ਸਿੱਖੀ ਦੀ ਸ਼ੇਰਨੀ ਵਜੋਂ ਜਾਣਦੇ ਹਾਂ, ਨੇ ਮੁਕਤਸਰ ਦੀ ਜੰਗ ਵਿੱਚ ਅਜਿਹੀ ਮਿਸਾਲ ਕਾਇਮ ਕੀਤੀ ਜਿਸ ਨੇ ਸਾਰੇ ਸੰਸਾਰ ਨੂੰ ਹੈਰਾਨ ਕਰ ਦਿੱਤਾ।
ਸਤਾਰਾਂ ਸੌ ਪੰਜ ਵਿੱਚ ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਲੰਮਾ ਚੱਲਣ ਕਾਰਨ ਕੁਝ ਸਿੱਖ ਗੁਰੂ ਜੀ ਨੂੰ ਛੱਡ ਕੇ ਚਲੇ ਗਏ ਸਨ, ਤਾਂ ਮਾਈ ਭਾਗੋ ਜੀ ਨੇ ਉਹਨਾਂ ਚਾਲੀ ਸਿੱਖਾਂ ਨੂੰ, ਜਿਨ੍ਹਾਂ ਨੂੰ ਅਸੀਂ ਚਾਲੀ ਮੁਕਤੇ ਕਹਿੰਦੇ ਹਾਂ, ਵਾਪਸ ਬੁਲਾਇਆ। ਉਹਨਾਂ ਨੇ ਨਾ ਸਿਰਫ ਉਹਨਾਂ ਨੂੰ ਪ੍ਰੇਰਿਆ, ਸਗੋਂ ਖੁਦ ਜੰਗ ਦੇ ਮੈਦਾਨ ਵਿੱਚ ਤਲਵਾਰ ਚੁੱਕ ਕੇ ਮੁਗਲ ਫੌਜ ਦਾ ਮੁਕਾਬਲਾ ਕੀਤਾ। ਸੋਚੋ, ਇੱਕ ਔਰਤ, ਜਿਸ ਨੂੰ ਸਮਾਜ ਦੇ ਕੁਝ ਲੋਕ ਕਮਜ਼ੋਰ ਸਮਝਦੇ ਸਨ, ਨੇ ਇੱਕ ਪੂਰੀ ਫੌਜ ਨੂੰ ਚੁਣੌਤੀ ਦਿੱਤੀ। ਮਾਈ ਭਾਗੋ ਜੀ ਦੀ ਅਗਵਾਈ ਵਿੱਚ ਚਾਲੀ ਮੁਕਤਿਆਂ ਨੇ ਮੁਕਤਸਰ ਦੀ ਜੰਗ ਵਿੱਚ ਅਜਿਹੀ ਬਹਾਦਰੀ ਦਿਖਾਈ ਕਿ ਮੁਗਲ ਫੌਜ ਨੂੰ ਪਿੱਛੇ ਹਟਣਾ ਪਿਆ। ਅਤੇ ਜਦੋਂ ਗੁਰੂ ਜੀ ਨੇ ਇਹਨਾਂ ਮੁਕਤਿਆਂ ਨੂੰ ਦੇਖਿਆ, ਤਾਂ ਉਹਨਾਂ ਨੇ ਹਰ ਇੱਕ ਨੂੰ ਮੁਕਤੀ ਦਾ ਦਰਜਾ ਦਿੱਤਾ। ਮਾਈ ਭਾਗੋ ਜੀ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਿੱਖੀ ਵਿੱਚ ਨਾ ਮਰਦ, ਨਾ ਔਰਤ, ਸਿਰਫ ਗੁਰੂ ਦਾ ਸਿੱਖ ਹੁੰਦਾ ਹੈ, ਜੋ ਹਰ ਚੁਣੌਤੀ ਨੂੰ ਸਿਰ ਮੱਥੇ ਲੈਂਦਾ ਹੈ। guru gobind singh ji ਸਿਰਫ ਇੱਕ ਧਾਰਮਿਕ ਗੁਰੂ ਨਹੀਂ ਸਨ, ਸਗੋਂ ਉਹ ਇੱਕ ਮਹਾਨ ਸੈਨਾਪਤੀ, ਕਵੀ ਅਤੇ ਸ਼ਸਤਰ ਵਿੱਦਿਆ ਦੇ ਮਾਹਿਰ ਸਨ। ਕੀ ਤੁਸੀਂ ਜਾਣਦੇ ਹੋ ਕਿ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਸ਼ਸਤਰ ਚਲਾਉਣ ਦੀ ਸਿਖਲਾਈ ਕਿਵੇਂ ਦਿੱਤੀ ਸੀ? ਅਨੰਦਪੁਰ ਸਾਹਿਬ ਵਿੱਚ ਗੁਰੂ ਜੀ ਨੇ ਇੱਕ ਅਜਿਹੀ ਸਿਖਲਾਈ ਪ੍ਰਣਾਲੀ ਸ਼ੁਰੂ ਕੀਤੀ, ਜਿਸ ਵਿੱਚ ਸਿੱਖਾਂ ਨੂੰ ਨਾ ਸਿਰਫ ਸ਼ਸਤਰ ਚਲਾਉਣ ਦੀ ਕਲਾ ਸਿਖਾਈ ਜਾਂਦੀ ਸੀ, ਸਗੋਂ ਉਹਨਾਂ ਦੇ ਮਨ ਅਤੇ ਸਰੀਰ ਨੂੰ ਵੀ ਮਜ਼ਬੂਤ ਕੀਤਾ ਜਾਂਦਾ ਸੀ। ਗੁਰੂ ਜੀ ਖੁਦ ਸ਼ਸਤਰ ਵਿੱਦਿਆ ਦੇ ਮਾਹਿਰ ਸਨ। ਉਹਨਾਂ ਦੀ ਤਲਵਾਰਬਾਜ਼ੀ ਅਤੇ ਘੋੜਸਵਾਰੀ ਦੀਆਂ ਮਿਸਾਲਾਂ ਸੁਣ ਕੇ ਮੁਗਲ ਸੈਨਾਪਤੀ ਵੀ ਹੈਰਾਨ ਰਹਿ ਜਾਂਦੇ ਸਨ। ਉਹਨਾਂ ਨੇ ਆਪਣੇ ਸਿੱਖਾਂ ਨੂੰ ਸਿਖਾਇਆ ਕਿ ਸ਼ਸਤਰ ਸਿਰਫ ਜੰਗ ਲਈ ਨਹੀਂ, ਸਗੋਂ ਧਰਮ ਅਤੇ ਸੱਚ ਦੀ ਰੱਖਿਆ ਲਈ ਹੈ। ਗੁਰੂ ਜੀ ਦੀ ਇਸ ਸਿਖਲਾਈ ਦਾ ਨਤੀਜਾ ਸੀ ਕਿ ਸਿੱਖ ਫੌਜ ਨੇ ਘੱਟ ਸੰਖਿਆ ਹੋਣ ਦੇ ਬਾਵਜੂਦ ਵੀ ਵੱਡੀਆਂ ਵੱਡੀਆਂ ਜੰਗਾਂ ਵਿੱਚ ਜਿੱਤ ਹਾਸਲ ਕੀਤੀ। guru gobind singh ji ਸਿਰਫ ਇੱਕ ਜੰਗਜੂ ਨਹੀਂ ਸਨ, ਸਗੋਂ ਇੱਕ ਮਹਾਨ ਕਵੀ ਵੀ ਸਨ। ਉਹਨਾਂ ਦੀ ਰਚੀ ਹੋਈ ਦਸਮ ਗ੍ਰੰਥ ਦੀਆਂ ਰਚਨਾਵਾਂ, ਜਿਵੇਂ ਕਿ ਜਾਪ ਸਾਹਿਬ, ਚੰਡੀ ਦੀ ਵਾਰ ਅਤੇ ਬਚਿੱਤਰ ਨਾਟਕ, ਅੱਜ ਵੀ ਸਾਡੇ ਦਿਲਾਂ ਵਿੱਚ ਜੋਸ਼ ਭਰਦੀਆਂ ਹਨ। ਇਹ ਰਚਨਾਵਾਂ ਸਿਰਫ ਕਵਿਤਾਵਾਂ ਨਹੀਂ, ਸਗੋਂ ਸਿੱਖੀ ਦੀ ਆਤਮਾ ਹਨ। ਜਦੋਂ ਗੁਰੂ ਜੀ ਨੇ ਚੰਡੀ ਦੀ ਵਾਰ ਲਿਖੀ, ਤਾਂ ਉਸ ਦੇ ਸ਼ਬਦਾਂ ਵਿੱਚ ਅਜਿਹੀ ਸ਼ਕਤੀ ਸੀ ਕਿ ਸਿੱਖ ਫੌਜ ਦੇ ਜਵਾਨ ਜੰਗ ਦੇ ਮੈਦਾਨ ਵਿੱਚ ਬਿਨਾਂ ਡਰੇ ਲੜਦੇ ਸਨ। ਗੁਰੂ ਜੀ ਦੀਆਂ ਇਹ ਰਚਨਾਵਾਂ ਸਾਨੂੰ ਸਿਖਾਉਂਦੀਆਂ ਹਨ ਕਿ ਸਿੱਖੀ ਸਿਰਫ ਜੰਗ ਦੀ ਗੱਲ ਨਹੀਂ, ਸਗੋਂ ਸੱਚ, ਸ਼ਕਤੀ ਅਤੇ ਅਧਿਆਤਮਿਕਤਾ ਦਾ ਸੁਮੇਲ ਹੈ। ਅੱਜ ਵੀ ਜਦੋਂ ਅਸੀਂ ਜਾਪ ਸਾਹਿਬ ਪੜ੍ਹਦੇ ਹਾਂ, ਤਾਂ ਸਾਡੇ ਅੰਦਰ ਇੱਕ ਅਜਿਹੀ ਊਰਜਾ ਜਾਗਦੀ ਹੈ ਜੋ ਸਾਨੂੰ ਹਰ ਮੁਸ਼ਕਲ ਨਾਲ ਲੜਨ ਦੀ ਹਿੰਮਤ ਦਿੰਦੀ ਹੈ। guru gobind singh ji ਅਤੇ ਉਹਨਾਂ ਦੇ ਸ਼ੇਰ ਸਿੱਖਾਂ ਦੀਆਂ ਇਹ ਕਹਾਣੀਆਂ ਸਾਨੂੰ ਸਿਰਫ ਇਤਿਹਾਸ ਨਹੀਂ ਸੁਣਾਉਂਦੀਆਂ, ਸਗੋਂ ਸਾਨੂੰ ਜੀਵਨ ਦਾ ਰਾਹ ਦਿਖਾਉਂਦੀਆਂ ਹਨ। ਗੁਰੂ ਜੀ ਨੇ ਸਾਨੂੰ ਸਿਖਾਇਆ ਕਿ ਸਿੱਖੀ ਸਿਰਫ ਧਰਮ ਨਹੀਂ, ਸਗੋਂ ਇੱਕ ਜੀਵਨ ਜਾਚ ਹੈ। ਉਹਨਾਂ ਨੇ ਸਾਨੂੰ ਸ਼ਕਤੀ ਦਿੱਤੀ, ਹਿੰਮਤ ਦਿੱਤੀ ਅਤੇ ਸਭ ਤੋਂ ਵੱਡੀ ਗੱਲ, ਸੱਚ ਦੀ ਰਾਹ ਤੇ ਚੱਲਣ ਦਾ ਰਾਹ ਦਿਖਾਇਆ।
ਅੱਜ ਅਸੀਂ ਜਦੋਂ ਇਹਨਾਂ ਕਹਾਣੀਆਂ ਨੂੰ ਸੁਣਦੇ ਹਾਂ, ਤਾਂ ਸਾਡੇ ਦਿਲ ਵਿੱਚ ਇੱਕ ਸਵਾਲ ਜਾਗਦਾ ਹੈ ਕਿ ਅਸੀਂ ਗੁਰੂ ਜੀ ਦੀ ਇਸ ਵਿਰਾਸਤ ਨੂੰ ਅੱਗੇ ਲੈ ਕੇ ਜਾ ਰਹੇ ਹਾਂ? ਕੀ ਅਸੀਂ ਉਸ ਸਿੱਖੀ ਦੀ ਸ਼ਕਤੀ ਨੂੰ ਆਪਣੇ ਜੀਵਨ ਵਿੱਚ ਉਤਾਰ ਰਹੇ ਹਾਂ, ਜਿਸ ਨੂੰ ਗੁਰੂ ਜੀ ਨੇ ਆਪਣੇ ਖੂਨ ਪਸੀਨੇ ਨਾਲ ਸਿੰਜਿਆ ਸੀ? ਤੁਹਾਡੇ ਸਾਹਮਣੇ ਇੱਕ ਸਵਾਲ ਹੈ, guru gobind singh ji ਦੀ ਇਸ ਵਿਰਾਸਤ ਨੂੰ ਅੱਗੇ ਲੈ ਕੇ ਜਾਣ ਲਈ ਤੁਸੀਂ ਕੀ ਕਰ ਸਕਦੇ ਹੋ? ਸ਼ਾਇਦ ਇੱਕ ਛੋਟੀ ਜਿਹੀ ਸੇਵਾ, ਸ਼ਾਇਦ ਗੁਰਬਾਣੀ ਦਾ ਪਾਠ, ਜਾਂ ਸ਼ਾਇਦ ਸਿੱਖੀ ਦੀਆਂ ਇਹਨਾਂ ਕਹਾਣੀਆਂ ਨੂੰ ਦੂਜਿਆਂ ਨਾਲ ਸਾਂਝਾ ਕਰਨਾ। ਹਰ ਇੱਕ ਕਦਮ ਮਾਇਨੇ ਰੱਖਦਾ ਹੈ। ਅੱਜ Guru Mariyada ਚੈਨਲ ਦੀ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਇੱਕ ਵਾਰ ਆਪਣੇ ਦਿਲ ਵਿੱਚ ਝਾਤੀ ਮਾਰੋ। ਸੋਚੋ, ਗੁਰੂ ਜੀ ਦੇ ਇਹਨਾਂ ਸ਼ੇਰ ਸਿੱਖਾਂ ਦੀਆਂ ਕਹਾਣੀਆਂ ਨੇ ਤੁਹਾਡੇ ਅੰਦਰ ਕੀ ਜਗਾਇਆ? ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ, ਕਿਉਂਕਿ ਤੁਹਾਡਾ ਇੱਕ ਸ਼ਬਦ, ਤੁਹਾਡੀ ਇੱਕ ਗੱਲ ਸਿੱਖੀ ਦੀ ਇਸ ਜੋਤ ਨੂੰ ਹੋਰ ਚਮਕਦਾਰ ਕਰ ਸਕਦੀ ਹੈ। ਅਤੇ ਹਾਂ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ Guru Mariyada ਚੈਨਲ ਨੂੰ Subscribe ਕਰੋ। ਆਓ ਮਿਲ ਕੇ ਗੁਰੂ ਜੀ ਦੀ ਇਸ ਵਿਰਾਸਤ ਨੂੰ ਸਾਰੇ ਸੰਸਾਰ ਤੱਕ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।